nangal 'ਚ ਹੋਏ ਸੜਕੀ ਹਾਦਸੇ ਨੇ ਇੱਕ ਘਰ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਹਾਦਸਾ ਐੱਨਐੱਫਐੱਲ ਚੌਕ ਵਿੱਚ ਹੋਇਆ, ਜਿੱਥੇ ਟਿੱਪਰ ਚਾਲਕ ਨੇ ਐਕਟੀਵਾ ਸਵਾਰਾਂ ਨੂੰ ਦਰੜ ਦਿੱਤਾ, ਜਿਸ ਕਾਰਨ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਇੰਨਾ ਦਰਦਨਾਕ ਸੀ ਕਿ ਸਕੂਟੀ ਸਵਾਰ ਜਿਸ ਵਿਅਕਤੀ ਦੀ ਮੌਤ ਹੋਈ ਹੈ, ਜਦੋਂ ਟਿੱਪਰ ਉਸ ਦੇ ਉੱਪਰੋਂ ਗੁਜ਼ਰਿਆ ਤਾਂ ਉਸ ਦਾ ਸਰੀਰ ਬੁਰੀ ਤਰ੍ਹਾਂ ਕੁਚਲਿਆ ਗਿਆ। ਜਾਣਕਾਰੀ ਮੁਤਾਬਕ ਐਕਟੀਵਾ ਸਵਾਰ ਆਪਣੀ ਨਵੀਂ ਸਕੂਟੀ ਨੂੰ ਨੰਬਰ ਪਲੇਟਾਂ ਲਵਾ ਕੇ ਘਰ ਵਾਪਸ ਪਰਤ ਰਹੇ ਸਨ। ਇਸ ਦੌਰਾਨ ਪਿੱਛੇ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਟਿੱਪਰ ਨੇ ਉਹਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਅਤੇ ਦਰੜਦਾ ਹੋਇਆ ਆਪਣੇ ਨਾਲ ਹੀ ਘਸੀਟ ਕੇ ਅੱਗੇ ਲੈ ਗਿਆ। ਇਸ ਦੌਰਾਨ ਐਕਟੀਵਾ ਦੇ ਪਿੱਛੇ ਬੈਠੇ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਐਕਟੀਵਾ ਚਲਾ ਰਿਹਾ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਜੋ ਕਿ ਜੇਰੇ ਇਲਾਜ ਹੈ। ਇਸ ਹਾਦਸੇ ਤੋਂ ਬਾਅਦ ਟਿੱਪਰ ਚਾਲਕ ਟਿੱਪਰ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਟਿੱਪਰ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਾਨੂੰ ਅੱਜ ਫੋਨ ਮਸੂਲ ਹੋਇਆ ਸੀ ਬਈ ਐੱਨਐੱਫਐੱਲ ਚੌਂਕ accident ਹੋਇਆ ਹੈ। ਜਦੋਂ ਅਸੀਂ ਮੌਕਾ 'ਤੇ ਪਹੁੰਚੇ ਤਾਂ ਇੱਕ ਸਕੂਟਰੀ ਅਤੇ ਟਿੱਪਰ ਦਾ accident ਹੋਇਆ ਤੇ ਜਿਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਹੈ ਤੇ ਇੱਕ ਬੰਦਾ ਇੰਜਰਡ ਹੈ, ਉਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਤੇ ਇਹਨੂੰ ਮੋਰਚਰੀ ਹਸਪੀਟਲ ਰਖਾ ਦਿੱਤਾ ਜੀ, ਤੇ ਬਾਕੀ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਜਿਹੜਾ ਟਿੱਪਰ ਚਾਲਕ ਉਹ ਮੌਕੇ ਦਾ ਫਰਾਰ ਦੱਸਿਆ ਜਾ ਰਿਹਾ।
ਮੌਕੇ 'ਤੇ ਫਰਾਰ ਹੈ ਜੀ, ਟਿੱਪਰ ਟਿੱਪਰ ਖੜਾ ਜੀ ਉੱਥੇ, ਉਹਨੂੰ ਅਸੀਂ ਕਬਜ਼ੇ 'ਚ ਲਵਾਂਗੇ ਜੀ। ਅ, ਚਾਲਕ ਫਰਾਰ ਹੈ ਜੀ ਫਿਲਹਾਲ ਤੋਂ ਜੀ।